ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਤਰਖਾਣ ਵਾਲੇ ਪਹੁੰਚੇ ਆ। ਪੰਚਾਇਤ ਵੱਲੋਂ ਤਿੰਨ ਕਰਮਾਂ ਦਾ ਰਾਹ ਛੇ ਕਰਮਾਂ ਦਾ ਕਢਾਇਆ ਗਿਆ ਹੈ। ਬਹੁਤ ਚੰਗਾ ਉਪਰਾਲਾ ਕੀਤਾ ਗਿਆ। ਕਾਬਲ ਸਿੰਘ ਸਮਾਗ ਜੇਸੀਬੀ ਚੱਲ ਪਈ ਅੱਜ ਤੇ ਰਾਹ ਟਾਊਨਸ਼ਿਪ ਦੇ ਜਮਾਂ ਨਾਲ ਹੈ। ਤਿੰਨ ਕੁ ਕਿੱਲੇ ਵਾਹੀ ਹੈ ਬਸ ਟਾਊਨਸ਼ਿਪ ਤੋਂ, ਤੇ ਛੇ ਕਰਮਾਂ ਦੀ ਡੰਡੀ ਹੈ ਇਹ। ਹਾਂ, ਤਿੰਨ ਕੁ ਦੀ ਸੀਗੀ। ਹੁਣ ਇਹ ਹੁਣ ਮੰਨ ਲਓ ਆ ਪੱਥਰ ਲੱਗ ਗਏ, ਇੱਥੇ ਆਊਗਾ ਰਾਹ ਇਹ।
ਆਇਆ ਬਣਾ ਦੇ ਤੇ ਉਧਰਾਂ ਵੀ ਬਣਾ ਲਾਂਗੇ।
ਉਹ ਤੁਰ ਤੱਕ ਜਾਊਗਾ ਰਾਹ ਛੇ ਕਰਮਾਂ ਦਾ। ਉਹ ਪੱਥਰ ਲੱਗਿਆ ਪਿਆ, ਜਿਹੜਾ ਟਰੈਕਟਰ ਖੜਾ ਹੈ, ਬਸ ਇਦੋਂ ਥੋੜਾ ਜਿਹਾ ਉਹ ਆਊਗਾ। ਵਧੀਆ ਚੰਗੀ ਸੋਚ ਹੈ ਬਾਈਆਂ ਦੀ। ਪੰਚਾਇਤ ਨੇ ਰਲ ਮਿਲ ਕੇ ਤੇ ਇਹ ਵਧੀਆ ਡੰਡੀਆਂ ਨਿਕਲਦੀਆਂ, ਰਾਹ ਚੌੜੇ ਹੋ ਜਾਣਗੇ। ਕਾਬਲ ਸੜਕ ਬਣਨੀ ਇੱਥੇ, ਪੱਕਾ ਬਣੂਗੀ ਇੱਥੇ, ਸੜਕ ਬਣਨੀ ਹੈ।
ਹਾਂ, ਪੱਕਾ ਕਰਨਾ। ਇਹ ਛੇ ਤੇਤੀ ਫੁੱਟ ਹੈ ਇਹ।
ਤੇਤੀ ਫੁੱਟ ਇਹ, ਤੇਤੀ ਫੁੱਟ ਦਾ ਬਹੁਤ ਹੋ ਜਾਂਦਾ।
ਇੱਥੋਂ ਤੱਕ ਹੈ।
ਹੂੰ ਹੂੰ ਹੂੰ
ਘੱਟੋ ਘੱਟ ਮੰਨ ਲਓ ਵੀ ਦੋ ਜੀ ਆਪਣੀਆਂ ਕਣਕ ਵੱਢਣ ਵਾਲੀ ਮਸ਼ੀਨਾਂ ਪ੍ਰੋਗਰਾਮ ਪਰ ਟੱਪਦੇ ਕਰਨਾ ਤੁਹਾਡਾ
ਹਾਂ, ਦੋ ਮਸ਼ੀਨਾਂ ਟੱਪ ਜਾ ਕਰ ਰਹੇ ਨੇ, ਕਣਕ ਵੱਢਣਾ ਆ ਬਰੋਬਰ।
ਟਰੈਕਟਰ ਮਹਾ ਟੱਪਦਾ ਹੈ।
ਆ ਹੁਣ ਤਾਂ ਟਰੈਕਟਰ ਹੀ ਮਜ਼ਾ ਟੱਪਦਾ, ਪੂਰੀ ਸੂਰੀ ਜੀ ਹੈ। ਕਦੋਂ ਪਾਉਣੀ ਹੈ ਮਿੱਟੀ ਮੁੱਟੀ?
ਮਿੱਟੀ ਬਾਹਰ ਲੱਗਦੇ ਆ, ਚੱਕ ਕੇ ਮਿੱਟੀ ਹੋਣੀ ਪਾਉਣੀ।
ਪਿੰਡ ਦਾ ਪੂਰਾ ਸਹਿਯੋਗ ਹੈ ਹੁਣ। ਚਲੋ ਵਧੀਆ, ਚੰਗੀ ਗੱਲ।
ਆਲਾ ਕਹਿੰਦਾ ਸੱਤ ਮਣੀ ਨਿਕਲੇ ਜੀ।
ਹਾਂ ਹਾਂ ਹਾਂ, ਇੰਨਾ ਰਾਹ ਨਿਕਲਿਆ ਬਈ ਤਿੰਨ ਕਰਮ। ਉਹ ਟਰੈਕਟਰ ਵੀ ਅੰਦਰ ਆਉਂਦਾ ਹੈ। ਮੰਨ ਲਓ ਕਿਰਪੈਨ ਦਾ ਇਹ ਡੇਢ ਕੁ ਕਾਟਰ ਕਿਰਪੈਨ, ਬਸ ਕਾਟਰ ਡੇਢ ਕਾਟਰ ਦਾ ਫਰਕ ਹੈ। ਮਤਲਬ ਟੋਟਲ ਇਹ ਰਾਹ ਹਰੇ ਵਾਲਾ ਥਾਂ ਸਾਰਾ ਵਿੱਚ ਹੈ। ਆ ਜਿੱਥੇ ਤੇ ਟਰੈਕਟਰ ਖੜਾ ਹੈ।
ਅੱਜ ਜਿੰਨਾ ਇੰਨਾ ਹਰਾ ਵੱਢਿਆ, ਇੰਨਾ ਰਾਹ ਦੇਖ ਲਓ ਹੁਣ ਤੁਸੀਂ ਵੀ ਡੰਡੀ 'ਚ ਇੰਨਾ ਰਾਹ ਆ ਗਿਆ ਸਰਕਾਰੀ 'ਚ, ਪੱਕਾ ਰਾਹ ਬਣਨਾ ਇੱਥੇ। ਪਤਾ ਹੀ ਨਹੀਂ ਕਿੰਨੇ ਕੁ ਸਾਲਾਂ ਤੋਂ ਚੱਲੀ ਜਾਂਦਾ, ਪਰ ਵਿਚਾਰੇ ਕਾਬਲ ਵਰਗਿਆਂ ਨੇ ਕਢਾ ਲਿਆ। ਪੰਚਾਇਤ ਨੇ ਵਧੀਆ ਕੰਮ ਕਰਿਆ ਪੂਰਾ, ਸ਼ਲਾਘਾਯੋਗ ਕੰਮ ਹੈ ਪੂਰਾ। ਛੋਟਾ ਜਿਹਾ ਰਾਹ ਦੇਖ ਲਓ, ਉਹ ਉੱਤਰ ਤੱਕ ਨਿਕਲਿਆ ਇਹ ਰਾਹ।
ਚੱਕ ਲੈ ਕੈਂਪਰ ਦਾ ਗਾਹੀਂ ਲਿਆ ਆਪਣਾ। ਹੋਰ ਤਾਂ ਨਾ ਨਾ।
ਯਾਰ ਜਮੇ ਹੀ ਨਹੀਂ ਗਏ। ਮੈਂ ਕਿਹਾ ਪਹਿਲਾਂ ਗੱਲ ਕਰਕੇ ਮੈਂ ਕਿਹਾ ਕਿੱਥੇ ਜਵਾਨੀ
ਇਹ ਬਈ ਪਿੰਡ ਤਰਖਾਣਵਾਲਾ ਪੰਚਾਇਤ ਵੱਲੋਂ ਤਿੰਨ ਕਰਮਾ ਡੰਡੀ ਕਢਾਈ ਗਈ ਹੈ, ਸਰਕਾਰੀ ਰਾਹ। ਉਹ ਦੇਖ ਲਓ ਤੁਸੀਂ, ਛੋਟੀ ਡੰਡੀ ਸੀਗੀ, ਟਾਊਨਸ਼ਿਪ ਦੇ ਇਹ ਨਾਲ ਹੀ ਹੈ, ਮੰਨ ਲਓ ਤਿੰਨ ਚਾਰ ਕਿੱਲੇ ਲੰਬਾਈ ਦੀ ਹੈ। ਆ ਵੀ ਰਾਹ ਉੱਧਰ ਰਿਫਾਇਨਰੀ ਨੂੰ ਜਾਂਦਾ। ਆਹ ਪੱਕਾ ਰੋਡ ਹੈ, ਇਹ ਪੱਕਾ ਰੋਡ ਹੀ ਹੈ, ਸਿੱਧਾ ਜਾਣਾ। ਦੇਖ ਲਓ, ਪਿੰਡ ਦਾ ਸੀਗਾ, ਚਲੋ ਕੋਈ ਨਹੀਂ ਪਤਾ ਹੁੰਦਾ ਪਹਿਲਾਂ ਡੰਡੀਆਂ ਦਾ ਹਨਾ ਸਿਸਟਮ ਰਹਿ ਜਾਂਦੇ ਆ ਰਾਹ ਰੂ। ਪਹਿਲਾਂ ਪੁਰਾਣੇ ਬਜ਼ੁਰਗਾਂ ਨੂੰ ਇੰਨਾ ਕੀ ਪਤਾ ਸੀ, ਪਾਈ ਜਾਂਦੇ ਸੀ ਬਸ। ਹੁਣ ਸਹੂਲਤ ਆ ਗਈ, ਪੰਚਾਇਤ ਨੇ ਵਧੀਆ ਕੰਮ ਕਰਿਆ, ਰਾਹ ਇਹ ਕਢਾ ਲਏ ਵੀ ਕੋਈ ਦਿੱਕਤ ਨਾ ਪਵੇ ਕਿਸੇ। ਹੁਣ ਤੁਸੀਂ ਆਪ ਹੀ ਦੇਖ ਸਕਦੇ ਹੋ ਵੱਡਾ ਰੋਡ ਇੱਥੇ ਸ਼ਾਇਦ ਬੰਦਾ ਦਾ ਬਣਨਾ ਗਾ। ਕਾਬਲ ਸੁਨਾਗ ਆਪਣਾ ਭਾਈ ਹੈ, ਉਹਨਾਂ ਨੇ ਪੰਚਾਇਤ ਨਾਲ ਰਲ ਕੇ ਇਹ ਚੰਗਾ ਉਪਰਾਲੇ ਦੀ ਸ਼ੁਰੂਆਤ ਕੀਤੀ ਹੈ। ਜੇ ਅਸੀਂ ਚੱਲ ਪਏ ਅੱਜ, ਇਸ ਤੋਂ ਬਾਅਦ ਬਸ ਟਰਾਲਿਆਂ ਦਾ ਕੰਮ ਚੱਲ ਪਊ। ਤੁਸੀਂ ਆਪ ਦੇਖ ਲਓ ਹੁਣ ਰਾਹ ਕਿੰਨਾ ਇਹ ਜਿਹੜਾ ਨਿਕਲੂਗਾ, ਉਹ ਲਾ ਲਓ ਵੀ ਤਰਖਾਣ ਵਾਲੇ ਤੱਕ ਜਾਣਾ, ਚਾਰ ਪੰਜ ਕਿਲੋਮੀਟਰ ਤਰਖਾਣ ਵਾਲਾ ਪਿੰਡ ਹੈ ਇੱਥੋਂ, ਇੰਨੀ ਦੂਰ ਇਹ ਰਾਹ ਜਾਊਗਾ। ਮਤਲਬ ਆਹ ਜੜਾਂ 'ਚ ਖੜੇ ਆਪਾਂ ਇਹਦੇ ਆਪਣੇ ਰਿਫਾਇਨਰੀ ਕੋਲੇ।
ਮਰਜ਼ੀ ਬਣਾ ਲਾ ਜਾ ਕੇ ਇੰਨੇ ਚ ਚੰਗੀ ਲੈਂਦੇ ਤੇ ਉਹਨਾਂ ਦੇ ਪੰਦਰਾਂ ਕਿੱਲੇ ਠੇਕਾ ਫੜਿਆ ਗਿਆ। ਅੱਗੇ ਲੱਗ ਜਾਂਦਾ।